ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਗੁਰਦਿਆਲ ਸਿੰਘ ਕੋਲ ਆ ਚੁੱਕੇ ਜੀ। ਦੇਖੋ ਅੱਜ ਗਾਵਾਂ ਨਾਲ ਨਾਲ ਇੱਕ ਮੱਝ ਵੀ ਲੈ ਕੇ ਆਂਦੀ ਇਹਨਾਂ ਨੇ। ਗਾਵਾਂ ਵੀ ਮੇਰੇ ਸਾਥ ਦੋ ਚਾਰ ਪੰਜ ਛੇ ਸੱਤ ਅੱਠ ਪਸ਼ੂ ਆ। ਬਾਕੀ ਇਹਨਾਂ ਨਾਲ ਗੱਲ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ,
ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm channel ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਚੱਲ ਰਿਹਾ ਕੰਮ?
ਕੰਮ ਸੰਦੀਪ ਭਾਜੀ ਵਧੀਆ ਚੱਲੀ ਜਾਂਦਾ।
ਜਾ ਗਈਆਂ ਬਸ ਕੱਢ ਲੈ ਜਰਸੀ।
ਜਰਸੀਆਂ ਕੱਢ ਲਿਆਂਦੀਆਂ, ਇਹ ਚਿੱਟੀ
ਕਿੰਨੀ ਕੱਢ ਕੇ ਲੈਣੀ?
ਅੱਜ ਤਿੰਨ ਜਰਸੀਆਂ ਜਿਹਾ
ਤਿੰਨ ਜਰਸੀਆਂ ਜੇ ਸੰਦੀਪ ਭਾਜੀ, ਇੱਕ ਵੱਡੀ ਆ ਪੰਜਾਬ ਵਾਲੀ ਵੱਡੀ ਜਰਸੀ, ਉਹ ਐਂਡ ਤੇ ਆ ਭਾਜੀ।
ਹਾਂ, ਅੱਛਾ ਵੱਡੀ ਵੀ ਲੈ ਕੇ ਆਂਦੀ।
ਹਾਂ ਵੱਡੀ, ਉਹਦੇ ਥੱਲੇ ਅਠਾਰਾਂ ਕਿਲੋ ਦੁੱਧ ਆ ਵੇਲੇ।
ਅੱਠ ਪਸ਼ੂ ਫਿਰ ਅਜੇ ਮੱਝ ਵੀ ਲਿਆਂਦੇ ਨੇ।
ਅੱਜ
ਮੱਝ ਵੀ
ਮੱਝ ਕਿਵੇਂ ਲਿਆਂਦੀ?
ਅੱਜ ਮੱਝ ਨਾ ਲਈ ਨਹੀਂ, ਤੁਹਾਨੂੰ ਪਤਾ ਕਦੀ
ਧੱਕੇ ਧੱਕੇ ਨਾਲ ਵੀ ਮਿਲ ਗਈ, ਆਂਦੇ ਲੈ ਜਾਓ ਲੈ ਜਾਓ, ਅਸੀਂ ਤਾਂ ਅਸੀਂ ਚੋ ਕੇ ਤੇ ਲੈ ਆਂਦੀ ਮੱਝ ਹੁਣ।
ਹਾਂ
ਸੱਜਣੀ ਬੰਦਾ ਕੋਈ ਧੱਕੇ ਨਾਲ ਦੇਤੀ ਉਹਨੇ ਤੇ ਮਹੀਂ ਚੋਈ ਆ।
ਅੱਛਾ,
ਦੁੱਧ ਇਹਦੇ ਥੱਲੇ ਮਹੀਂ ਦੇ ਨਾ ਨੌ ਕਿਲੋ ਜਿਹੜਾ ਖੁੱਲਾ ਡੁੱਲਾ, ਕੱਟੀ ਮਗਰ ਆ।
ਉਧਰ ਹੀ ਆ ਜਾ ਫਿਰ। ਆ ਜਾ, ਮੱਝ ਤੋਂ ਸ਼ੁਰੂ ਕਰਦੇ ਫਿਰ ਅੱਜ ਆਪਾਂ।
ਹਾਂ ਕੱਟੀ ਮਗਰ ਆ ਤੇ ਨੌ ਕਿਲੋ ਦੁੱਧ ਆ ਮਹੀਂ ਕੋਲ।
ਨੌ ਕਿਲੋ ਦੁੱਧ ਹੈਗਾ ਪੱਕਾ?
ਹਾਂ ਖੁੱਲਾ ਡੁੱਲਾ ਜਿਹੜਾ ਲੀਟਰ ਮੈਂ ਚੋਗੇ
ਚੋ ਕੇ ਲਿਆਂਦੀ ਆ?
ਹਾਂ, ਚੋ ਕੇ ਲੈ।
ਚੋਗੇ, ਜੇ ਨਾ ਚੋਈਂਦੀ ਫਿਰ ਤੇ ਆਹ ਮੇਲ ਹੋਇਆ ਹੋਣਾ ਸੀ।
ਅੱਛਾ ਚੋ ਕੇ ਲਿਆਂਦੀ ਆ। ਚੈੱਕ ਹਾਂ ਚੈੱਕ ਤਾਂ ਕਰਨੀ ਫਿਰ।
ਹਾਂ ਚੱਲ ਪੁੱਤ ਕੱਟੀ ਕੱਟੀ ਮਗਰ।
ਖੋਲੋ ਫਿਰ। ਕੱਟੀ ਮਗਰਾ। ਲਓ ਜੀ, ਨੌ ਕਿਲੋ ਦੁੱਧ ਪੂਰਾ ਨੈਟ ਆ ਤੇ ਚੁਆਈ ਕਰਕੇ ਲੈ ਕੇ ਆਂਦੀ। ਤੁਹਾਨੂੰ ਪਤਾ ਫਿਰ ਚੈੱਕ ਕਰਕੇ ਲੈ ਕੇ ਆਣੀ ਸੀ। ਆਹ ਦੇਖੋ
ਹੈਂ
ਚੁਆ ਜੂ ਕਿਵੇਂ ਆ?
ਬਿਲਕੁਲ ਓਕੇ ਭਾਜੀ।
ਨਾਰਾਜ਼ ਹੋ ਗਿਆ ਜੀ, ਮੈਨੂੰ ਵੀਡੀਓ ਚ ਨਹੀਂ ਆਉਣ ਦਿੱਤਾ।
ਆ ਜਾ। ਚਲੋ ਹਾਂਜੀ ਫਿਰ।
ਸੰਦੀਪ ਭਾਜੀ ਅਸੀਂ ਕਦੀ ਤੁਹਾਨੂੰ ਪਤਾ ਮਹੀਂ ਮੂਹੀਂ ਨਹੀਂ ਲਈ, ਤਾਂ ਕਹਿਣਾ ਮੈਂ ਉਹਨਾਂ ਨੇ ਬਦੋ ਬਦਿਆਂ ਨੂੰ ਦੇਤੀ ਵੀ ਨਹੀਂ ਖੜੋ ਹੀ ਖੜੋ ਜੋ ਮਰਜ਼ੀ ਹੋ ਜੇ।
ਹਾਂ ਹਾਂਜੀ
ਇਹ ਕਰਕੇ ਅਸੀਂ ਲੈਣ ਤੀ ਆ। ਦੁੱਧ ਜਿਹੜਾ ਨੌ ਲੀਟਰ ਖੁੱਲਾ ਡੁੱਲਾ ਆ, ਕੱਟੀ ਮਗਰ ਆ, ਚਵਾਈ ਚੂਈ ਦੀ ਬਿਲਕੁਲ ਸਾਫ਼ ਆ, ਠੀਕ ਹੈ ਕਿ ਨਹੀਂ, ਰੂਮ ਵਰਗੀ ਪੋਲੀ ਆ।
ਹਾਂ ਹਾਂ
ਤੇ ਬਾਕੀ ਇਹ ਵੀ ਸੱਠ ਹਜ਼ਾਰ ਦੀ ਦੇ ਦਿੰਦੇ ਆ,
ਕਰ ਦੋ ਮਾਨ ਤਾਂ।
ਹਜ਼ਾਰ ਦਾ ਮਾਨਤਾ ਕਰਾਂਗੇ।
ਚਲੋ
ਨਹੀਂ ਹਜ਼ਾਰ ਹੋਰ ਕਰ ਦਾਂਗੇ, ਅਠਵੰਜਾ ਹਜ਼ਾਰ ਦੀ ਜਾਣ ਦੋ।
ਨਹੀਂ ਠੀਕ ਹੈ, ਜੈ ਜੀ ਫਿਰ ਚੱਲਣ ਦੋ।
ਹਾਂਜੀ
ਆ ਜਾ। ਇਹ ਗੱਭਣਾ ਪਹਿਲਾ ਸੂਆ, ਪਹਿਲਾ ਸੂਆ।
ਇਹ ਵੱਛੀ ਗੱਭਣ ਆ ਜੀ ਜਰਸੀ, ਪਹਿਲਾ ਪਹਿਲਾ ਖਾਣ ਵੇਖ ਲਓ ਵੱਛੀ ਨੂੰ ਕਿੱਦਾਂ ਦਾ ਲੱਗਾ।
ਮੈਂ ਨਾ ਸਿਰਾਈ ਆ ਕੇ ਕਿੰਨੇ ਟਾਈਮ ਲਊਗੀ ਜੀ ਇਹ? ਮੂੰਹ ਮਾ ਦਿਖਾਓ ਪਹਿਲਾਂ, ਮੂੰਹ ਦਾ ਵੇਖੋ।
ਹਫਤਾ ਤੇ ਸੰਦੀਪ ਭਾਜੀ ਲੈ ਜਾਣਾ,
ਹੈ ਹਫਤਾ ਲੈ ਜਾਓ ਹਨਾ।
ਹਫਤਾ ਖੁੱਲਾ ਡੁੱਲਾ ਲੈ ਜੂ ਵੱਛੀ। ਆ ਬਾਕੀ ਕੋਈ ਪਤਾ ਨਹੀਂ ਆ, ਪਹਿਲਾਂ ਵੀ ਸੂ ਸਕਦੀ ਆ।
ਲਓ ਜੀ।
ਬਾਕੀ ਹੈ ਠੰਡੀ ਠੰਡੀ।
ਇਹ ਹੈ ਠੰਡੀਆਂ ਠੰਡੀਆਂ ਵਾ, ਖਲੋ ਪੁੱਤ ਖਲੋ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ, ਹੈ
ਥਾਣ ਵੇਖ
ਨਹੀਂ ਸੋਹਣੀ
ਨਮੂਨੇ ਆ।
ਲਓ ਲੱਗੇ।
ਹੈਂ ਥਾਣ ਵਾਲੋ ਘਰ ਲੱਗਾ ਕਿ ਨਹੀਂ?
ਸੋਹਣੀ ਵੈੜ ਸੋਹਣੀ। ਹਾਂ ਆ ਜਾਓ।
ਚੱਲ ਮੋੜ ਵੀ
ਦੰਦਾਂ ਵਿੱਚ ਹੋਣੀ ਆ ਨਾ ਜੀ।
ਪਤਾ ਨਹੀਂ ਜੇ ਵੇਖੀ ਨਹੀਂ ਆ ਦੰਦਾਂ 'ਚ ਕਿ ਜਵਾਨ, ਇਹ ਚੀਜ਼ ਦਾ ਨਹੀਂ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ ਚਲੋ ਕੋਈ ਨਹੀਂ, ਜਾਣ ਦੋ ਜਾਣ ਦੋ ਨਾ।
ਗੱਲਾਂ ਮਾਰ
ਹਾਂਜੀ
ਸੰਦੀਪ ਜੀ ਕੰਮ ਚੱਲਣਾ ਵਾ ਇੱਕੋ ਇੱਕੋ ਹੀ ਅੱਜ।
ਇੱਕੋ ਹੀ।
ਆ ਲੈਣ ਜਿਹੜੀ ਆ ਨਾ ਚਵਾਂ ਦੀ, ਇੱਕੋ ਹੀ ਰੇਟ ਆ ਇਹਨਾਂ ਦਾ।
ਹਾਂ ਅੱਛਾ,
ਹਾਂ ਅਠੱਤੀ ਹਜ਼ਾਰ ਦੀ ਹਾਂ ਨਾ ਹੀ, ਅਠੱਤੀ
ਇਹ ਵੀ ਅਠੱਤੀ, ਇਹ ਵੀ ਅਠੱਤੀ।
ਆ ਵੀ ਅਠੱਤੀ, ਆ ਵੀ ਅਠੱਤੀ, ਆ ਵੀ ਅਠੱਤੀ, ਉਹ ਵੀ ਅਠੱਤੀ।
ਅਠੱਤੀ, ਇਹ ਚਾਰ ਅਠੱਤੀ ਅਠੱਤੀ ਚੱਲਣਾ।
ਲੈ
ਹਾਂਜੀ ਠੀਕ ਹੈ ਜੀ।
ਬਸ ਠੀਕ ਆ ਫਿਰ।
ਹਾਂ, ਆਹ ਵੱਛੀ ਸੂਈ ਆ ਕੱਲ ਦੀ, ਬਾਰਾਂ ਕਿਲੋ ਇਹਦੇ ਥੱਲੇ ਆਪਣਾ ਬੋਲਾ ਆਊਗਾ ਤੇ ਵੱਛੀ ਮਗਰਿਆ ਬੈਠੀ ਇਹਦੀ।
ਹਾਂ, ਅੱਛਾ, ਲਓ ਇਹ ਵੇਖੋ ਨਮੂਨਾ, ਵਾਕਈ ਨਮੂਨਾ ਹੀ ਹੈ।
ਵੇਖ ਲਓ ਨਮੂਨਾ ਤੁਸੀਂ
ਚਿੱਟੇ ਰੰਗ ਦੀ ਜਰਸੀ ਹੈ ਨਾ।
ਚਿੱਟੇ ਰੰਗ ਦੀ। ਹਾਂਜੀ, ਥਣ ਵੇਖ ਲਓ ਵੀ ਕਿੱਦਾਂ ਦਾ ਲੱਗਾ।
ਦੁੱਧ ਕਿੰਨਾ?
ਦੁੱਧ ਬਾਰਾਂ ਕਿਲੋ ਬੋਲਾ
ਅਜੇ ਭਾਜੀ ਬਾਰਾਂ ਕਿਲੋ ਬੋਲਾ
ਬੋਲਾ ਹੀ ਬੋਲਾ ਹੀ ਆ ਇਹ, ਬੋਲਾ ਹੀ, ਕੱਲ ਦੀ ਸੂਈ ਬੋਲਾ ਹੀ ਆ।
ਇਹਦੇ ਥੱਲੇ ਵੇਲੇ ਆ, ਕੱਲ ਦੀ ਸੂਈ ਆ। ਹਾਂ, ਠੰਡੀ ਵੇਖੋ ਤੁਸੀਂ, ਭਾਵੇਂ
ਲਓ ਜੀ,
ਬਾਕੀ ਠੰਡੀ ਵੇਖ ਲਓ,
ਇਧਰਲੇ ਬੰਨੇ ਦੀ ਬਹਿ ਜੇ ਕੋਈ, ਭਾਵੇਂ ਪਰਲੇ ਬੰਨੇ, ਚਵਾ ਵੇਖ ਲਓ।
ਵਾਹ ਓਏ, ਮੈਂ ਦਿਖਾ ਚਵਾ ਜੀ ਕੋਈ।
ਥੱਲੇ ਜਰਾ ਪਾਰ ਦੂਗੀ ਥੱਲੇ।
ਨਹੀਂ ਠੀਕ ਆ, ਚੱਲਣ ਦੇ ਗਾਣਾ ਜੀ।
ਭਾਵੇਂ ਕੋਈ ਇਧਰੋਂ ਬਹਿ ਭਾਵੇਂ ਕੋਈ ਉਧਰੋਂ ਬਹਿ ਜਾਵੇ।
ਇਧਰ ਦੋਵਾਂ ਬੰਨੇ ਬਹਿ ਕੇ ਚੋਂਦਾ ਰਹੇ, ਭਾਵੇਂ ਕੋਈ ਗੱਲ ਨਹੀਂ, ਸੌਖਾ ਹੋ ਕੰਮ।
ਬਿਲਕੁਲ ਬਿਲਕੁਲ,
ਹਾਂਜੀ,
ਬਸ ਠੀਕ ਆ।
ਮੁੱਲ ਤਾਂ ਦੱਸਿਆ ਹੀ ਭਾਜੀ
ਹਾਂਜੀ,
ਅਠੱਤੀ ਅਠੱਤੀ।
ਅਠੱਤੀ ਆ, ਅਠੱਤੀ ਅਠੱਤੀ ਆ।
ਅਠੱਤੀ ਅਠੱਤੀ ਅਠੱਤੀ।
ਹਾਂ ਹਾਂਜੀ,
ਹਾਂ, ਅਠੱਤੀ ਅਠੱਤੀ।
ਚਲੋ ਵਾਹ।
ਹੁਣ ਸੰਦੀਪ ਜੀ ਆਹ ਇੱਕ ਅਸੀਂ ਨਮੂਨਾ ਲੈ ਗਏ ਜੇ ਹੁਣੇ ਹੀ। ਆ ਵੇਖਿਓ, ਆ ਜਿਹੜਾ ਖੁੱਲਣ ਲੱਗਾ ਇਹ ਗੱਬਣ ਵਸ਼ੀ, ਮਾੜਾ ਜਿਹਾ ਵੇਖੋ, ਦਰਸ਼ਨ ਕਰੋ ਬੂਥੀ ਦੇ ਜਰਾ ਕੁ।
ਕਿਹੜਾ ਇਹ ਗੱਬਣਾ? ਗੱਬਣ ਗੱਬਣ। ਲਓ ਜੀ,
ਖਿਲਾਰੀ ਜਰਾ ਕੁ
ਵੇਖੋ ਕਰਾਂ ਦੀ।
ਬੂਥੀ ਵਿਖਾਈ ਜਰਾ ਕੁ ਵਸ਼ੀ ਦੀ।
ਉਹ ਨਸਲੀ ਬੜੀ ਬੈਠ ਦਾ।
ਆਹ ਵੇਖੋ ਹੁਣ ਤੁਸੀਂ, ਇਹ ਫੋਟੋਆਂ ਲੱਥਣੀਆਂ ਸੰਦੀਪ ਭਾਜੀ ਅੱਜ ਗਲ ਚ ਲੈ ਕੇ, ਅੱਜ ਗਲ ਚ ਲੈ ਕੇ ਫੋਟੋਆਂ ਲਵਾਉਣੀਆਂ ਤੁਸੀਂ।
ਹਾਂ, ਅੱਛਾ,
ਬਾਕੀ ਠੰਡੀ ਵੇਖ ਲਓ
ਹਾਂ,
ਵਾਕਿਆ ਸਹੀ ਗੱਲ ਆ। ਨਸਲ ਵੇਖ ਬੈਠ ਤੇ ਕਿੰਨੀ, ਦੱਸ
ਤੇ ਮੈਂ ਪਹਿਲਾਂ ਗਿਆ ਸੀ, ਮੈਂ ਕਾਲੂ ਨੂੰ ਮੈਂ
ਬਾਕੀ ਬਰੀਡ ਬੜੀ ਭਾਜੀ
ਬਹੁਤ ਪਸੰਦ
ਅੱਜ ਫੋਟੋਆਂ ਲੱਥਣੀਆਂ ਵਾ, ਜੱਫੀਆਂ
ਜਰਸੀਆਂ ਤੇ ਚਲੋ।
ਵਾਕਿਆ ਸਹੀ ਆ, ਬਹੁਤ ਸੋਹਣੀ ਬੈਠ ਬਈ।
ਪੈਣੀਆਂ ਇਹਨੂੰ। ਹਾਂਜੀ,
ਨਸਲ ਆ, ਪਰ ਕੱਦ ਨੂੰ ਕੀ ਆ, ਨਸਲ ਤਾਂ ਹੈਗੀ ਆ।
ਕੱਦ ਨਹੀਂ, ਕੱਦ ਭਾਵੇਂ ਜ਼ਿਆਦਾ ਵੱਡਾ ਨਹੀਂ
ਕੱਦ ਜ਼ਰੂਰ ਛੋਟਾ ਹੈ ਭਾਜੀ।
ਹਾਂ, ਨਸਲ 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 ਜਰਸੀ ਦੇ ਤੁਹਾਨੂੰ ਪਤਾ ਐਵੇਂ ਥੱਬੇ ਲੇਵੇ ਉਹਦੇ ਮੇਲੇ ਤੁਰੇ ਫਿਰਦੇ ਨਹੀਂ ਇਹਦੇ ਗਾਂ ਲੇਵੇ ਵੇਲੇ ਵੀਹ ਵੀਹ ਪੱਚੀ ਪੱਚੀ ਕਿਲੋ।
ਹੈਗਾ, ਪਰ ਹੈ ਨਮੂਨਾ। ਹਾਂ, ਨਮੂਨਾ ਜਿਹਨੂੰ ਆਂਦੇ ਆ। ਹਾਂ ਹਾਂ, ਬਸ ਬਸ, ਇੰਨੀ ਕੀ ਬੂਥੀ ਆ, ਇੰਨੀ ਕੀ ਬੂਥੀ।
ਨਹੀਂ, ਬਹੁਤ ਚੰਗੀ ਆ।
ਹਾਂ,
ਚਲੋ ਇਹ ਵੀ ਅਠੱਤੀ ਦੀ ਛੋੜ ਹੀ ਹੋਣੀ ਜੀ ਸੌ ਦੋ ਸੌ ਹੀ।
ਇਹ ਵੀ ਅਠੱਤੀ ਦੀ ਸੰਦੀਪ ਭਾਜੀ, ਛੋਟੀ ਛੋਟੀ
ਛੋਟ ਛੋਟ ਹੀ ਆ
ਅੱਜ ਹੁਣ ਇਹ ਵੀ ਅਠੱਤੀ ਦੀ।
ਆ। ਕੋਈ ਲਾਲੇ ਜਰਸੀ, ਕੋਈ ਲਾਲੇ ਨੂੰ ਐਰ ਸ਼ਹਿਰ, ਠੀਕ ਹੈ ਕਿ ਨਹੀਂ?
ਹਾਂ,
ਇਹ ਵੀ ਵੱਛੀ ਗੱਭਣ ਆ।
ਨਹੀਂ ਜਰਸੀ ਆ ਵੀ, ਇਹ ਵੀ ਜਰਸੀ ਆ, ਜਰਸੀ ਆ।
ਹੈ ਆ ਜਰਸੀ ਆ, ਕਿਉਂਕਿ ਆ ਥਣ ਵੇਖੋ, ਥਣ ਕਿਦਾਂ
ਥਾਣ ਵੇਖ ਲਓ ਲੱਗਾ ਜੀ।
ਹਾਂ, ਇਹ ਵੀ ਗੱਭਣੀ
ਦਾ ਲੱਗਾ ਵੈੜ ਨੂੰ। ਇਹ ਵੀ ਗੱਭਣ ਆ, ਤਿਆਰ ਆ, ਵੇਖੋ ਦੋ ਤਿੰਨ ਦਿਨ ਲੈ ਜਾਊਗੀ।
ਤਿਆਰ, ਥਣ ਬੜਾ ਮੋਟਾ। ਨਾ ਨਾ, ਨਹੀਂ ਬਹੁਤ ਚੰਗੀ।
ਤਸੱਲੀਦਾਰ ਲੱਗਾ। ਹਾਂ,
ਇਕੱਠੀਆਂ ਤੋਰਿਆ ਨਹੀਂ ਕਰਾਂ ਤੇ ਚਾਰੇ ਆ ਜੰਮ ਥੱਲੇ ਥਣ ਵਿਖਾ ਕਰਾਂ ਦੇ। ਵਾਹ ਜੀ ਵਾਹ। ਇਹ ਵੀ ਅਠੱਤੀ ਦੀ, ਇਹ ਸੌ ਦੋ ਸੌ ਵਾਲੀ ਆਈਆਂ ਮੈਂ ਛੋਟਾ ਕਰਨ ਦੇ।
ਇਹ ਵੀ ਅਠੱਤੀ ਦੀ, ਅਠੱਤੀ ਦੀ। ਹਾਂ, ਸੌ ਸੌ ਦੋ ਸੌ ਦੋ ਸੌ ਛੋਟ ਹੀ ਬਸ, ਜ਼ਿਆਦਾ ਨਾ ਕੋਈ ਕਵੇ, ਕਿਉਂਕਿ ਮਾਲ ਬਿਲਕੁਲ ਜਾਇਜ਼ ਪਾਇਆ ਵਾ।
ਹਾਂ, ਬਸ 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 ਬਸ। ਆ ਜਾਓ, ਲਿਆਓ। ਲਓ ਜੀ, ਹੁਣ ਇਹ ਵੀ ਵੇਖੋ,
ਹੁਣ ਆ ਵੀ ਵੱਛੀ ਵੱਡੀ ਆ, ਇਹਦਾ ਵੀ ਮੁੱਲ ਵੇਖੇ ਹੁਣ ਜਰਾ, ਬੂਥੀ ਵਿਖਾ ਜਰਾ ਇਹਦੀ।
ਇਹ ਮੂੰਹ ਮਾ ਦਿਖਾਓ ਕਰਾਂ ਦੀ। ਮੈਂ ਹੈ ਕਿ ਨਹੀਂ ਇਹ ਰਾਇ ਨੇ ਕੈਨੇਡਾ ਕੱਢ ਕੇ ਲੈ ਆਏ ਜੀ। ਇਹ ਕੈਨੇਡਾ ਵਿੱਚ ਆਣਾ ਨਾ, ਬਾਹਰ ਦੀ ਵਾਕਈ ਨਸਲ ਹੈ।
ਵੇਖ ਲਓ ਤੇ ਯਾਰ, ਇਹ ਬਾਹਰ ਦੀ ਨਸਲ ਆ।
ਕਿੰਨਾ ਕਰ ਜੂ ਬਈ ਜੀ ਦੁੱਧ ਇਹ?
ਦੁੱਧ ਸੰਦੀਪ ਭਾਜੀ ਇਹ ਵੀਹ ਤੋਂ ਬਾਹਰ ਹੀ ਰਹਿਣੀ, ਅੰਦਰ ਨਹੀਂ ਰਹਿਣੀ ਇਹ।
ਵੀਹ ਤੋਂ ਬਾਹਰ ਹੀ ਹਨਾ।
ਜਿੱਦਾਂ ਦੀ ਜਾਤ ਆ, ਨਸਲ ਆ, ਇਹ ਬਾਹਰ ਹੀ ਰਹਿਣੀ ਜੇ।
ਬਹੁਤ ਜ਼ਿਆਦਾ ਬੜੀ ਆ। ਆ ਜਾਓ, ਬੈਠ, ਟਾਈਮ ਪੂਰਾ ਟਾਈਮ ਲੈਣਾ ਜੇ ਬਣਦੇ।
ਹਾਂ, ਨਾ ਬਾਨੀ ਚੰਗੀ ਜੇ ਸੰਦੀਪ ਭਾਜੀ, ਬਣੂਗੀ ਬੜੀ, ਬਾਕੀ ਜੇ ਦਿਨ ਦਸ ਲੈ ਜਾਊਗੀ ਖੁੱਲੇ ਡੁੱਲੇ।
ਹਾਂ ਬਿਲਕੁਲ ਬਿਲਕੁਲ ਜੀ।
ਹਾਂ, ਬਾਕੀ ਥਣਾ ਥੁਣਾ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ ਫਿਰ ਮੈਂ ਇਹ ਵੀ ਅਠੱਤੀ ਦੇ ਦਈਏ।
ਨਹੀਂ ਨਹੀਂ,
ਹਾਂ, ਮੈਨੂੰ ਪਤਾ ਮੈਂ ਬੋਲਣਾ ਬੜਾ ਇਹਨਾਂ ਨੇ। ਹਾਂਜੀ, ਬੋਲੋ।
ਸੰਦੀਪ ਜੀ, ਤੁਹਾਨੂੰ ਪਤਾ ਮੁੱਲ ਇਹਦਾ ਵੀ ਜਾਇਜ਼ ਹੀ ਪੈਣਾ ਆ।
ਹਾਂ
ਉਦਾਂ ਦੇ ਅੱਸੀ ਅੱਸੀ ਹਜ਼ਾਰ ਦੀਆਂ ਲੋਕੀ ਵੇਚਣ ਦੇ ਇਹਦੇ ਨਾਲ ਦੀਆਂ, ਪਰ ਇਹ ਇਹ ਮਾਲ ਇੱਥੇ ਨਹੀਂ ਮਿਲਣੀ, ਇਹ ਫਾਰਮ ਤੇ ਨਹੀਂ ਅੱਸੀ ਵਾਲਾ ਕੰਮ ਹੈਗਾ।
ਹਾਂ ਹਾਂ ਨਹੀਂ ਨਹੀਂ, ਹਾਂ ਹਾਂ, ਨਹੀਂ ਯਾਰ, ਜਾਇਜ਼ ਹੀ ਆ, ਜਾਇਜ਼
ਪਚਵੰਜਾ ਹਜ਼ਾਰ ਦੀ। ਜਾਇਜ਼ ਆ ਕਿ ਨਹੀਂ ਜਾਇਜ਼?
ਬਵੰਜਾ ਦੀ ਸੰਦੀਪ ਜੀ, ਬਵੰਜਾ ਦੀ।
ਨਾ ਫਿਰ ਨਹੀਂ, ਬਹੁਤ ਜਾਇਜ਼ ਆ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ।
ਚਲੋ ਨਾ ਅਠੱਤੀ ਹਜ਼ਾਰ ਰਾਸੀ ਜਾਂਦੇ ਜੀ ਆਪਾਂ, ਪਰ ਨਹੀਂ ਉਹਦਾ ਚਲ ਨਹੀਂ ਦੇਣੀ ਕਿਸੇ ਨੇ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਹਾਂ ਹਾਂ।
ਹਾਂ, ਪਰ ਨਹੀਂ ਜਾਇਜ਼ ਹੀ ਆ।
ਆਹ ਵਸੀ ਸੂਈ ਆ ਸਵੇਰੇ ਮਨੇਰੇ। ਹਾਂ, ਅੱਜ ਹੀ ਜੇਰ ਸੁੱਟਤੀ ਆ ਨੇ, ਬਿਲਕੁਲ ਓਕੇ।
ਅੱਜ ਹੀ ਸੂਈ ਆ।
ਤਾਂ ਨਹੀਂ ਨਵਾਈ ਕਿਉਂਕਿ ਤੁਹਾਨੂੰ ਪਤਾ ਡੰਗਰ ਫਿਰ ਤਾਂ ਲਾਉਣਾ।
ਹਾਂ, ਤੇ ਪਿੱਛੇ ਦੇ ਚੋਬਰ ਆ।
ਮੈੜੇ ਵੀ ਬਹੁਤ ਚੰਗੀ ਭੈਣ ਬੰਬ
ਹਾਂ, ਅਜੇ ਤਾਂ ਨਵਾਲੀ ਨਮੂਲੀ ਨੇ ਆ ਵੀ ਨਹੀਂ ਤਾਜੀ ਆ, ਤੇ ਸਵਾਈ ਵੀ ਆਪ ਹੀ ਆ ਖੁਦ ਜਾ ਕੇ ਕਿਸੇ ਦੇ ਘਰੇ।
ਇਹਦਾ ਮੈਂ ਇਹਦਾ ਗਈਆਂ, ਪਰ ਤੁਸੀਂ ਹੋਰ ਲੱਭੀਆਂ ਗਾਵਾਂ ਕਿ ਨਹੀਂ?
ਹਾਂਜੀ,
ਗਾਵਾਂ ਸਾਈਆਂ ਸਾਈਆਂ ਦਿੱਤੀਆਂ ਦੋਵਾਂ ਦੀਆਂ,
ਨਹੀਂ ਗਈਆਂ ਤੁਹਾਡੀਆਂ ਹੈ।
ਗਾਵਾਂ ਦੋਵਾਂ ਦੀਆਂ ਸਾਈਆਂ ਦਿੱਤੀਆਂ ਬਾਹਰ।
ਦੋਵਾਂ ਦੇ ਸਾਈ ਦਿੱਤੀ।
ਹਾਂ, ਬਸ ਫਿਰ ਇਹ ਗਈਆਂ ਫਿਰ ਇਹ
ਹਾਂਜੀ ਹਾਂਜੀ। ਇਹ ਤੇ ਮਾਲ ਇਹ ਸੰਦੀਪ ਜੀ ਪੰਤਾਲੀ ਹਜ਼ਾਰ ਦੀ। ਹਾਂ ਨਾ, ਹਾਂ ਨਾ, ਦੋ ਸੌ ਛੋਟ।
ਪੰਤਾਲੀ ਹਜ਼ਾਰ ਦੀ। ਹਾਂ ਨਾ ਹੀ ਛੋੜੀ ਦੋ ਸੌ ਛੋੜੀ।
ਹਾਂ, ਹੁਣ ਬਰੂਦ ਹੋਣਾ ਜੇ ਇੱਕ ਵੇਖਿਓ ਅਠਾਰਾਂ ਕਿਲੋ ਵਾਲਾ।
ਹੁਣ ਬਾਹਰ ਤੋਂ ਕੱਢ ਕੇ ਲਿਆਓ ਕਰਾਂ ਦੇ, ਲਿਆਓ ਕਰਾਂ ਬਰੂਦ। ਇਹ ਗੱਬਣੇ ਵੀ ਸੂਈ ਸੂਈ ਦੁੱਧ ਕਿੰਨਾ?
ਨਾ ਸੂਈ ਸੂਈ ਵਛੀ ਵਛੀ ਮਗਰ ਉਹਦੇ ਅਠਾਰਾਂ ਕਿਲੋ, ਉਹ ਪਰਲੀ ਵਛੀ ਉਹਦੀ।
ਅਠਾਰਾਂ ਕਿਲੋ ਜੀ। ਅੱਛਾ, ਅਵਸ਼ੀ ਵੇਖ ਕਿੱਡੀ ਸੋਹਣੀ।
ਹਾਂ,
ਲਓ ਵੇਖੋ ਪੰਜਾਬ ਦੀ ਜਰਸੀ ਤੇ ਕਿੱਡਾ ਕੱਦ ਬੈਠਦਾ।
ਪੰਜਾਬ ਦੀ। ਹੁਣ ਵੇਖ ਉਹ ਚੱਲ ਚੱਲ ਪੁੱਤ, ਕੋਈ ਗੱਲ ਨਹੀਂ। ਥਣ ਵੇਖੋ ਵੀ ਕਿੱਦਾਂ ਦਾ ਲੱਗਾ ਤੇ ਲੇਵਾ।
ਬੱਲੇ ਬੱਲੇ ਬੱਲੇ, ਅੱਜ ਮਨ ਖੁਸ਼ ਕੀਤਾ ਬਈ ਤੁਸੀਂ ਅੱਜ।
ਅੱਜ ਮਾਲਕ ਸਿਰਾ ਕਿ ਨਹੀਂ ਅੱਜ ਸਿਰਾ?
ਅੱਜ ਸਿਰਾ ਸਿਰਾ ਹੀ ਅੱਜ, ਸਿਰਾ ਹੀ ਸਿਰਾ। ਐ ਚੀਜ਼ਾਂ ਫਿਰ ਤੁਹਾਨੂੰ ਪਤਾ ਨਹੀਂ।
ਕੋਈ ਰੱਸੀ ਨਹੀਂ ਪਾਉਣੀ ਸੰਦੀਪ ਭਾਜੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਐ ਠੰਡੀ ਸੀਲ ਬਰਫ।
ਠੀਕ ਹੈ, ਇੱਥੇ ਖੜਾਓ। ਠੰਡੀ ਸੀਲ ਬਸ।
ਏਦਾਂ ਹੀ ਭਾਵੇਂ ਬਹਿ ਜਾਓ ਸੰਦੀਪ ਜੀ।
ਇਹ ਖੜੋ, ਇਹ ਆ ਰਿਹਾ ਬਸ, ਠੀਕ ਹੈ।
ਮਾੜਾ ਆ ਇੱਥੇ ਹੁਣ ਸ਼ੰਭੂ ਭਾ ਵਿਖਾ ਜਰਾ ਕੋਣ ਲੇਵਾ।
ਆ ਸ਼ੰਭੂ ਦਿਖਾ ਦਿਖਾ ਕਰਾਂ ਦੇ ਉਹ ਲਿਆ ਦਿਖਾ।
ਖਲੋ ਪੁੱਤ, ਖਲੋ ਖਲੋ।
ਓਕੇ ਆ। ਹਾਂਜੀ, ਫਿਰ ਲਾਸਟ ਪੀਸ ਆ, ਇੱਥੇ ਹੀ ਬੰਨ ਦੋ, ਉਹ ਤੇ ਬੰਨ ਦੋ, ਉੱਥੇ ਬੰਨ ਦੋ।
ਸੰਦੀਪ ਜੀ, ਲਾਸਟ ਹੀ ਪੀਸ ਆ ਇਹ ਵੀ। ਹਾਂ ਨਾ ਹੀ ਹੋਣਾ ਕੰਮ, ਠੀਕ ਆ ਨਹੀਂ? ਉਹ ਤੇ ਬੰਦ ਕਰ।
ਸ਼ੰਭੂ, ਨਾੜ ਨੂੰ ਦਿਖਾ ਇੱਕ ਵਾਰੀ ਬੈਠ ਦੀ।
ਸਾਨੂੰ ਮਿਲਕ ਮੁਲਕ ਵੈਲ ਦਾ ਨਹੀਂ ਪਤਾ ਵੀ ਕਿੱਥੋਂ ਆਉਂਦੀ ਕਿੱਥੋਂ ਨਹੀਂ, ਪਰ ਦੁੱਧ ਤੇ ਅਠਾਰਾਂ ਕਿਲੋ ਹੈਗਾ ਜੀ।
ਦੁੱਧ ਅਠਾਰਾਂ ਕਿਲੋ ਐਵਲੇ ਖੁੱਲਾ ਡੁੱਲਾ।
ਬੋਲੋ।
ਸੰਦੀਪ ਜੀ, ਇਹੋ ਜਿਹੀਆਂ ਵੈੜਾਂ ਵੀ ਲੋਕੀ ਪੈਂਹਠ ਪੈਂਹਠ, ਸੱਤਰ ਸੱਤਰ, ਪਰ ਨਹੀਂ, ਇੱਥੇ ਨਹੀਂ, ਇੱਥੇ ਪਚਵੰਜਾ ਹਜ਼ਾਰ ਦੀ।
ਨਹੀਂ ਠੀਕ ਹੈ,
ਠੀਕ ਹੈ ਜੀ।
ਠੀਕ ਜੇ?
ਹੋਰ ਮਾਨਤਾਨ ਕਰਾਉਣਾ ਤੇ ਵੇਖ ਲਓ, ਦੱਸ ਦਿਓ ਜਿੰਨਾ ਕਰਾਉਣਾ ਜੀ।
ਨਹੀਂ ਨਹੀਂ ਰਹਿਣ
ਕਰ
ਜਾਇਜ਼ ਆ ਨਾ?
ਜੈ ਜੀ, ਜਾਣ ਦੋ ਫਿਰ ਪੂਰੇ ਪੰਜਾਹ ਦੀ ਜਾਣ ਦੋ।
ਦਈਏ ਥੋੜਾ ਜਿਹਾ ਹੋਰ ਕਰ ਦਈਏ ਯਾਰ, ਬਵੰਜਾ ਦੀ ਜਾਣ ਦੋ, ਬਵੰਜਾ
ਨਹੀਂ, ਬਵੰਜਾ ਦੀ, ਬਵੰਜਾ
ਚਲੋ ਬਵੰਜਾ ਜਾਣ ਦੋ,
ਦੀ ਜਾਣ ਦੋ।
ਹਜ਼ਾਰ ਦੀ ਜਾਣ ਦੋ।
ਜਾਣ ਦੋ ਫਿਰ। ਨਹੀਂ ਠੀਕ ਆ ਫਿਰ,
ਹਾਂਜੀ, ਹੁਣ
ਠੀਕ ਹੈ ਜੀ।
ਮੈਂ ਨਾ ਨਜ਼ਾਰੇ ਲਿਆ ਦੇ।
ਦੱਸ ਦੋ ਸੰਦੀਪ ਭਾਜੀ, ਕੋਈ ਕਸਰ ਹੈਗੀ ਮਾਲ 'ਚ ਜਾਂ ਰੇਟ ਦੇ ਵਿੱਚ ਕੋਈ ਕਸਰ ਹੈਗੀ ਆ ਤੇ ਦੱਸ ਦੋ।
ਨਹੀਂ ਇਹ ਤੇ ਫਿਰ ਦੂਰ ਨਹੀਂ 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 ਹੈ ਨਹੀਂ ਬਾਈ ਜੀ, ਨਹੀਂ ਹੈ ਨਹੀਂ।
ਠੀਕ ਆ ਕਿ ਨਹੀਂ?
ਇਹ ਤਾਂ ਹੁਣ ਬਸ ਐਂਡ ਆ ਹੁਣ।
ਐਂਡ ਐਂਡ ਬਾਕੀ ਮਾਲ ਤੁਹਾਨੂੰ ਕਿਹਾ ਹੈ ਵੀ ਇਦਾਂ ਦਾ ਹੀ ਪੈਣਾ। ਚਲੋ ਪਿਛਲੀ ਵੀਡੀਓ 'ਚ ਥੋੜਾ ਜਿਹਾ ਮਾਲ ਨਾ ਅਸੀਂ ਆਪ ਖੁਦ ਕਹਿੰਦੇ ਆ ਵੀ ਥੋੜਾ ਕੱਚਾ ਪੈ ਗਿਆ ਸੀ ਮਾਲ, ਤੇ ਥੋੜਾ ਜਿਹਾ ਸਾਡੀ ਪਸੰਦ ਦਾ ਵੀ ਨਹੀਂ ਸੀ ਮਾਲ ਹੈਗਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਚਲੋ ਕੋਈ ਯਾਰ ਐਂ ਹੁੰਦਾ ਬਾਈ ਜੀ, ਇਹ ਤੁਸੀਂ ਕਿਹੜਾ ਘਰੇ ਬਣਾਉਂਦੇ ਆ, ਗਾਉਂ ਜਿਵੇਂ ਲੈਣੇ ਪੈਂਦੇ ਹੀ ਆ, ਲਿਆ ਜਾਂਦਾ।
ਕਿਸੇ ਵੇਲੇ ਲਿਆ ਜਾਂਦਾ ਵਾ ਕਾਲੀ ਕਾਲੀ 'ਚ। ਹਾਂਜੀ ਹਾਂਜੀ, ਆ ਲਿਆ ਜਾਂਦਾ ਵਾ ਕਿਸੇ ਵੇਲੇ ਸੰਦੀਪ ਭਾਜੀ। ਹਾਂ, ਬਾਕੀ
ਚਲੋ ਬੋਲੋ ਫਿਰ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ ਜੀ।